ਨਗਰ ਨਿਗਮ ਦੇ ਬਾਹਰ ਧਰਨਾ ਲਾਇਆ ਵਾ।
ਮੇਰਾ ਨਾਮ ਦੀਪਕ ਯਾਦਵ ਭਾਈ, ਮੈਂ ਵਾਰਡ ਨੰਬਰ 42 ਤੋਂ। ਆਪਾਂ ਸਾਰੇ ਜਣੇ ਆਏ ਬਸਤੀ ਦਾਨਸ਼ਮੰਦਾ, ਵੱਖ-ਵੱਖ ਏਰੀਏ ਤੋਂ ਆਏ ਸਾਰੇ ਮਹੱਲਿਆਂ ਦੇ ਵਿੱਚੋਂ। ਬਸਤੀ ਦਾਨਸ਼ਮੰਦਾ ਪਿਛਲੇ ਕਾਫੀ ਸਾਲਾਂ ਤੋਂ ਇਹ ਸੀਵਰ ਦੀ ਤੇ ਗੰਦੇ ਪਾਣੀ ਦੀ ਸਮੱਸਿਆ ਹੈ। ਸੀਵਰ ਤੇ ਚਲੋ ਉਹ ਭਰੇ ਹੀ ਰਹਿੰਦੇ ਸਾਰੀ ਜ਼ਿੰਦਗੀ, ਕਦੀ ਸਾਫ਼ ਨਹੀਂ ਹੋਏ, ਨਾ ਹੀ ਕਦੀ ਕਿਸੇ ਨੇ ਸਾਫ਼ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਪਾਣੀ ਵੀ ਆ ਦੇਖੋ ਆਹ ਲਾਂਡ, ਜਿਸ ਨਾਲ ਪਾਣੀ ਨਾਲ ਬੰਦੇ ਨਹਾ ਵੀ ਨਹੀਂ ਸਕਦੇ, ਉਹ ਸਾਨੂੰ ਪੀਣ ਵਾਲਾ ਪਾਣੀ ਮਿਲਦਾ। ਨਗਰ ਕਮਿਸ਼ਨਰ ਸਾਹਿਬ ਜਿਹੜੇ ਆਪਣੇ ਕਮਿਸ਼ਨਰ ਸਾਹਿਬ ਹੈ, ਮੈਂ ਕਹਿੰਦਾ ਇਹਨਾਂ ਤੋਂ ਜ਼ਿਆਦਾ ਬੇਸ਼ਰਮ ਬੰਦਾ ਜ਼ਿੰਦਗੀ 'ਚ ਅਸੀਂ ਦੇਖਿਆ ਨਹੀਂਗਾ। ਇੰਨੀਆਂ ਕੰਪਲੇਂਟਾਂ ਦਿੱਤੀਆਂ, 3-4 ਦਿਨ ਪਹਿਲਾਂ ਅਸੀਂ ਪੋਸਟ ਪਾਈ ਸੀ ਅੰਬੇਦਕਰ ਸੈਨਾ ਦੇ ਮਾਧਿਅਮ ਤੋਂ ਕਿ ਅਸੀਂ ਮੰਗਲਵਾਰ ਨੂੰ ਸਵੇਰ ਤੇ ਇੱਥੇ ਕੰਪਨੀ ਵਿੱਚ ਉਹ ਧਰਨਾ ਲਾਵਾਂਗੇ। ਕਮਿਸ਼ਨਰ ਸਾਹਿਬ ਨੇ, ਜੇਈ ਸਾਹਿਬ ਨੇ, ਐਕਸਨ ਸਾਹਿਬ ਨੇ ਇੱਕ ਵਾਰੀ ਸਾਡੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਤੁਹਾਨੂੰ ਕੀ ਪਰੇਸ਼ਾਨੀ ਹੈ, ਤੁਸੀਂ ਧਰਨਾ ਕਿਉਂ ਲਾਣਾ ਚਾਹੁੰਦੇ ਹੋ। 48, 47, 48 ਡਿਗਰੀ ਤੁਹਾਨੂੰ ਪਤਾ ਤਾਪਮਾਨ ਹੈ, ਇੰਨਾ ਬੁਰਾ ਹਾਲ ਹੈ। ਆ ਮਾਵਾਂ ਭੈਣਾਂ ਜਿਨ੍ਹਾਂ ਕੋਲ ਤੁਰ ਵੀ ਨਹੀਂ ਹੁੰਦਾ ਵਿਚਾਰੇ ਬੈਠੇ ਵੀ ਆ, ਇੰਨਾ ਪਾਣੀ ਦਾ ਬੁਰਾ ਹਾਲ ਆ। ਆਹ ਦੇਖੋ ਗੰਦਾ ਪਾਣੀ, ਆਹ ਛੋਟਾ ਜਿਹਾ ਬੱਚਾ, ਇਹਦਾ ਕੀ ਕਸੂਰ ਹੈ? ਕੈਂਸਰ ਹੋ ਗਿਆ ਇਹਨੂੰ ਵਿਚਾਰੇ ਨੂੰ, ਇਹ ਬੱਚੇ ਨੂੰ ਕੈਂਸਰ ਹੋ ਗਿਆ। ਦੇਸ਼ ਦਾ ਭਵਿੱਖ ਹੈ, ਕੀ ਪਤਾ ਨੇ ਵੱਡਾ ਹੋ ਕੇ ਤਹਿਸੀਲਦਾਰ ਬਣਨਾ, ਕਲੈਕਟਰ ਬਣਨਾ, ਡੀਸੀ ਬਣਨਾ, ਕਮਿਸ਼ਨਰ ਬਣਨਾ, ਕਿਹੜਾ ਮੰਤਰੀ ਬਣਨਾ। ਇਹਦਾ ਹੁਣ ਹੱਕ, ਇਹਨੂੰ ਇਨਸਾਫ ਕੌਣ ਦਵਾਏਗਾ?
ਜਿੱਦਾਂ ਤੁਸੀਂ ਕਹਿੰਦੇ ਕਾਫੀ ਦੇਰ ਦੀ ਸਮੱਸਿਆ, ਸਾਡੇ ਏਰੀਆ 'ਚ ਇਲੈਕਸ਼ਨ ਵੀ ਹੋਏ ਆ, ਹੁਣ ਇਲੈਕਸ਼ਨ ਫੇਰ ਹੋ ਰਹੇ ਉਸ ਏਰੀਆ 'ਚ। ਤੁਹਾਨੂੰ ਕੀ ਲੱਗਦਾ ਕਿ ਕੋਈ ਜਿਹੜਾ ਵੀ ਉਮੀਦਵਾਰ ਖੜਾ ਹੋ ਰਿਹਾ ਸਾਡੀ ਸਮੱਸਿਆ ਹੱਲ ਕਰੂਗਾ?
ਸਾਡੀ ਸਮੱਸਿਆ ਅੱਜ ਤੱਕ ਕਿਸੇ ਨੇ ਹੱਲ ਨਹੀਂ ਕੀਤੀ, ਸਾਰੇ ਬੇਸ਼ਰਮ ਨੇ। ਸਾਡੀ ਸਮੱਸਿਆ ਹੱਲ ਕਿਸੇ ਨੇ ਨਹੀਂ ਕੀਤੀ। ਅਸੀਂ ਜਿੰਨੇ ਬੰਦੇ ਇੱਥੇ ਬੈਠੇ ਦੇ ਨੇ, ਸ਼ਾਮਿਲ ਆ ਜਾਣੋ, ਜਿੰਨੇ ਬੰਦੇ ਇੱਥੇ ਬੈਠੇ ਦੇ ਨੇ ਜਾਂ ਤੇ ਉਹੀ ਗੰਦਾ ਪਾਣੀ ਪੀ ਰਹੇ ਨੇ, ਕੁਝ ਬੰਦੇ ਜਿਹੜੇ ਮਤਲਬ ਕਿ ਵਾਟਰ ਕੂਲਰ ਦੂਰੋਂ ਦੂਰੋਂ ਪਿੰਡਾਂ ਤੋਂ ਭਰ ਕੇ ਰੋਜ਼ ਪਾਣੀ ਦਾ ਲਿਆ ਰਹੇ ਨੇ, ਉਹ ਪਾਣੀ ਯੂਜ਼ ਕਰਨ ਦੇ, ਪਾਣੀ ਪੀਣ ਦੇ ਲਾਇਕ ਨਹੀਂ।
ਜਿਹੜਾ ਇਲੈਕਸ਼ਨ ਹੈ 10 ਜੁਲਾਈ ਨੂੰ, ਤੁਸੀਂ ਵੋਟਾਂ ਪਾਓਗੇ ਆਪਣੇ ਜਿਹੜੇ ਏਰੀਆ ਦੇ ਲੋਕੀ ਹੈ?
ਅਸੀਂ ਵੋਟਾਂ ਕਿਸੇ ਨੂੰ ਪਾਣੀਆਂ ਨਹੀਂ, ਤੁਸੀਂ ਕਹਿੰਦੇ ਕਿਸੇ ਕੈਂਡੀਡੇਟ ਨੂੰ, ਅਸੀਂ ਕਿਸੇ ਨੂੰ ਨਹੀਂ ਪਾਣੀਆਂ ਵੋਟਾਂ। ਅਸੀਂ ਮਹੱਲੇ ਦੇ ਵਿੱਚ ਬੜੇ ਵੱਡੇ ਵੱਡੇ ਪੋਸਟਰ ਲਾਣੇ ਕਿ ਸਾਡੇ ਮਹੱਲੇ ਦੇ ਵਿੱਚ ਕਿਸੇ ਵੀ ਸਰਕਾਰ ਦਾ ਕੈਂਡੀਡੇਟ ਨਾ ਆਵੇ।